ਕੀਦਾ ਮੈਂ ਜੀ ਦਿਵਿੰਦਰ ਸਿੰਘ ਪ੍ਰਧਾਨ ਬੋਲ ਰਿਹਾ ਜੀ ਜੋ ਅਸੀਂ ਨਸ਼ੇ ਫਰੋਚ ਲਾਈ ਆ ਅਸੀਂ ਅੱਜ ਸਵੇਰ ਦਾ ਇੱਕ ਪਰਾਲਾ ਕੀਤਾ ਜੇ ਜੋ ਕਿ ਇੱਕ ਦਿੱਲੀ ਰੂਟੀਨ ਨਾਲ ਇਥੋਂ ਲੋ ਚਿੱਟਾ ਲੈਣ ਆਂਦਾ ਸੀ ਦਿੱਲੀ ਤਿੰਨ ਤੋਂ ਚਾਰ ਵਾਰੀ ਪੰਜ ਵਾਰੀ ਵੀ ਆਂਦਾ ਸੀ ਪਰ ਅੱਜ ਸਵੇਰੇ ਇੱਕ ਮੀਮ ਚਲਾ ਕੇ ਉਹਨੂੰ ਚਿੱਟਾਲ ਬਰਾਮਦ ਕਰਕੇ 1000 ਰੁਪਏ ਦਾ ਲੈ ਗਿਆ ਜੋ ਕਿ ਅਸੀਂ ਪਿੰਡ ਵਾਸੀਆ ਪੁਨਿਆੜੋ ਦੇ ਘਰ ਵੀ ਗਏ ਆ ਚਿੱਟੇ ਵਾਲੇ ਦੇ ਘਰ ਉਹਨੂੰ ਕਸਟਮਰ ਨੂੰ ਲੈ ਕੇ ਪਰ ਉਹ ਘਰੋਂ ਫਰਾਰ ਹੋ ਗਿਆ ਫਿਰ ਇਸ ਤੋਂ ਬਾਅਦ ਅਸੀਂ ਜੋ ਵੀ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਜਿਹੜਾ ਚਿੱਟਾ ਪੀਣ ਵਾਲਾ ਜਾਂ ਲੈਣ ਵਾਲਾ ਆਂਦਾ ਹੈ ਪਲੱਸ ਉਹ ਤੇ ਹੈਗਾ ਹੀ ਹੈਗਾ ਨਾਲ ਜਿਹੜਾ ਵੇਚਣ ਵਾਲਾ ਆ ਉਹਦੇ ਤੇ ਪੂਰੀ ਕਾਰਵਾਈ ਕੀਤੀ ਜੇ ਉਹਨਾਂ ਦੀ ਘਰਦਿਆਂ ਗੁਰਕੀਆਂ ਤੱਕ ਜੋ ਵੀ ਹੈ ਉਹਨਾਂ ਨੇ ਕਿੱਥੋ-ਕਿੱਥੋ ਤੱਕ ਆਪਣੇ ਪੈਸੇ ਇਨਵੋਲਵ ਕੀਤੇ ਆ ਅਸੀਂ ਇਹ ਬਾਰ-ਬਾਰ ਪ੍ਰਸ਼ਾਸਨ ਨੂੰ ਮੰਗ ਬੜੀ ਵਾਰੀ ਕੀਤੀ ਹੈ ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਰ ਅਸੀਂ ਅੱਗੇ ਹੋਰ ਉਪਰਾਲਾ ਤੇਜ਼ ਕਰਨਾ ਹੈ ਜੋ ਕਿ ਅਸੀਂ ਪ੍ਰਗੁਣਤਮਾਨ ਸਾਹਿਬ ਤੱਕ ਵੀ ਸੀਐਮ ਤੱਕ ਰਿਪੋਰਟ ਭਜਾਣੀ ਹੈ ਕਿ ਸਾਡੇ ਪਿੰਡ ਦਾ ਪੂਰਾ ਖਿਆਰ ਰੱਖਿਆ ਜਾਵੇ ਇਹ ਨਸ਼ੇ ਤੇ ਬਹੁਤ ਹੀ ਅਲਰਟ ਬਹੁਤ ਹੀ ਹਾਈ ਲੈਵਲ ਤੇ ਚਾਰ ਰਿਹਾ ਜੀ ਸਰ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਜੇ ਪਰ ਹੁਣ ਵੇਖੋ ਉਹ ਤੇ ਜਿਹੜਾ ਵਿੱਚ ਪੀਣ ਵਾਲਾ ਆ ਉਹਨੂੰ ਤੇ ਲੈ ਕੇ ਆ ਪਰ ਜਿਹੜਾ ਵੇਚਣ ਵਾਲਾ ਆ ਉਹ ਘਰੋਂ ਨਹੀਂ ਮਿਲਿਆ ਹੁਣ ਉਹਦੇ ਬਾਰੇ ਵੇਖੋ ਪੁਲਿਸ ਕੀ ਕਰਦੀ ਕਾਰਵਾਈ ਅਗਲੀ ਅੱਜ ਮੈਨੂੰ ਸਵੇਰੇ ਇਹਨਾਂ ਦਾ ਫੋਨ ਆਇਆ ਸੀ ਵੀ ਕੋਈ ਉਹ ਤੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਕੋਈ ਐਕਟੀਵਿਟੀ ਹੋਈ ਹੈ ਅਸੀਂ ਤੁਰੰਤ ਪੁਲਿਸ ਭੇਜ ਕੇ ਉਹ ਕਾਬੂ ਕੀਤਾ ਹੈ ਤੇ ਉਹਦੇ ਤੇ ਆਪਾਂ ਜਿਹੜੀ ਹੈ ਪ੍ਰੋਪਰ ਜਿਹੜਾ ਐਕਸ਼ਨ ਲੈ ਕੇ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਬੰਦਿਆਂ ਤੇ ਬਾਕੀ ਅੱਜ ਮੇਰੇ ਕੋ ਆਏ ਵੀ ਆ ਸਾਰੀ ਕਮੇਟੀ ਆਪਾਂ ਇਕੱਠੇ ਮੀਟਿੰਗ ਵੀ ਕੀਤੀ ਹੈ ਇਹਨਾਂ ਨਾਲ ਔਰ ਮੈਂ ਇਹਨਾਂ ਨੂੰ ਆਸ਼ਵਾਸਨ ਦਿਵਾਇਆ ਵੀ ਆਪਣੇ ਏਰੀਆ ਦੇ ਵਿੱਚੋਂ ਇਹਨਾਂ ਦੇ ਪਿੰਡ ਦੇ ਵਿੱਚੋਂ ਜਿਹੜੇ ਸਾਡੇ ਏਰੀਆ ਦੇ ਬਜ਼ਨਾਮ ਪਿੰਡ ਨੇ ਉੱਥੋਂ ਆਪਾਂ ਜਿਹੜਾ ਨਸ਼ਾ 100% ਖਤਮ ਕਰਾਂਗੇ ਔਰ ਇਹਨਾਂ ਦੇ ਸਹਿਯੋਗ ਨਾਲ ਹੀ ਖਤਮ ਕਰਾਂਗੇ ਜੀ ਪ੍ਰੋਪਰਟੀ ਸੀਲ ਕਰਨ ਦੀ ਗੱਲ ਕੀਤੀ ਪੰਜਾਬ ਗੁਰੂ ਮੰਡਵੇ ਵਾਲੀ ਕਿੰਨੇ ਕਾਰ ਪ੍ਰੋਪਰਟੀ ਸੀਲ ਕਰਨ ਦੇ ਸਾਡੇ ਜਿਹੜੇ ਦੇਖੋ ਪ੍ਰੋਪਰਟੀ ਸੀਲ ਕਰਨ ਦਾ ਇਹ ਤਰੀਕਾ ਹੁੰਦਾ ਜੀ ਸਾਡੇ ਜਿਹੜਾ ਐਨਡੀਪੀਆ ਸੈਕਟਰ ਦੇ ਵਿੱਚ ਧਾਰਾ 68 ਐਫ ਹੈਗੀ ਆ ਉਹਦੇ ਮੁਤਾਬਕ ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹੜਾ ਪਰਚਾ ਦਰਜ ਹੁੰਦਾ ਆ ਉਹਦੇ ਵਿੱਚ ਜਿਹੜਾ ਜੇ ਕੋ ਬੰਦੇ ਨੇ ਆਪਣੇ ਆਪਣੇ ਪਰਿਵਾਰ ਦੇ ਨਾਂ ਤੇ ਉੱਤੇ ਜਾਂ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਉੱਤੇ ਕੋਈ ਪ੍ਰੋਪਰਟੀ ਪਿਛਲੇ 5 ਸਾਲ 6 ਸਾਲ ਦੇ ਦੌਰਾਨ ਬਣਾਈਆਂ ਜਾਂ ਅੱਗੇ ਵੀ ਬਣਾਈਆਂ ਉਹ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਅਸੀਂ ਵੈਰੀਫਾਈ ਕਰਕੇ ਭਾਵੇਂ ਉਹ ਚੱਲ ਜਾਂਦਾ ਦਾ ਚਾਹੇ ਚੱਲ ਜਾਂਦਾ ਦਾ ਉਹ ਅਸੀਂ ਉਹ ਫ੍ਰੀਜ਼ ਕਰਾਉਨੇ ਆ ਕੰਪੀਟੈਂਟ ਅਥਾਰਟੀ ਨੂੰ ਆਪਾਂ ਦਾ ਕੇਸ ਬਣਾ ਕੇ ਭੇਜਦੇ ਆ ਉਹਦੇ ਵਿੱਚ ਸਾਡੇ ਜਿਹੜੇ ਸਾਡੇ ਏਰੀਆ ਦਾ ਅਸੀਂ ਰਿਕਾਰਡ ਕੱਢਿਆ ਹੋਇਆ ਉਹਦੇ ਆਪਾਂ ਪ੍ਰਾਪਰਟੀ ਫ੍ਰੀਜ਼ ਕਰਾਉਣ ਸੰਬੰਧੀ ਆਪਾਂ ਉਹਦੇ ਪ੍ਰਾਪਰ ਜਿਹੜੇ ਕੇਸ ਤਿਆਰ ਕਰ ਰਹੇ ਆ ਔਰ ਥੋੜੇ ਦਿਨਾਂ ਅੰਚ ਆਪਾਂ ਭੇਜਾਂਗੇ ਸਰ ਕਈ ਵਾਰੀ ਨਸਾ ਦਾਸਾ ਪਰੌਣ ਵਾਲੇ ਪਰੌਣ ਵਾਲੇ ਜਿਹੜੇ ਹੁੰਦੇ ਨੇ ਕੁਝ ਰੋਕ ਹੁੰਦੀ ਉਹਨਾਂ ਉੱਤੇ ਵੀ ਅ ਸੰਪੂਰਨ ਕਰ ਦਿੰਦੀ ਹੈ ਕੀ ਨਹੀਂ ਇਦਾਂ ਦੀ ਨਹੀਂ ਕੋਈ ਗੱਲ ਹੈਗੀ ਯਾਰ ਆਪਾਂ ਜੇ ਕੋਈ ਵੀ ਕਿਸੇ ਕਿਸਮ ਦਾ ਕੋਈ ਅਲੀਗੇਸ਼ਨ ਕਿਸੇ ਤੇ ਲਾਉਂਦਾ ਅਸੀਂ ਪਹਿਲਾਂ ਵੈਰੀਫਾਈ ਕਰਦੇ ਆਂ ਔਰ ਅਸੀਂ ਮੈਂ ਆਪਣੇ ਵੱਲੋਂ ਇਹ ਵਿਸ਼ਵਾਸ ਦਵਾਉਂਦਾ ਵੀ ਜੇ ਕੋਈ ਬੰਦਾ ਸਾਨੂੰ ਨਸ਼ਾ ਤਸਕਰਾਂ ਦੇ ਖਿਲਾਫ ਕੋਈ ਇਨਫੋਰਮੇਸ਼ਨ ਦੇਵੇਗਾ ਜਾਂ ਫਰਾਡ ਵਿੱਚ ਸਾਡੀ ਮਦਦ ਕਰੇਗਾ ਪਹਿਲੀ ਗੱਲ ਉਹਦਾ ਨਾਂ ਹੀ ਆਪਾਂ ਸੀਕਰਟ ਰੱਖਾਂਗੇ ਦੂਸਰੀ ਗੱਲ ਜੇ ਉਹਦੇ ਖਿਲਾਫ ਜੇ ਕੋਈ ਨਸ਼ਾ ਤਸਕਰ ਕੋਈ ਪੰਗਾ ਵੀ ਲੈਂਦਾ ਤੇ ਅਸੀਂ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ ਜਿਹੜਾ ਬੰਦਾ ਸਾਡੀ ਸਾਡੀ ਮਦਦ ਕਰੇਗਾ ਉਹਦੇ ਨਾਲ ਅਸੀਂ 100%